ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰੇ, ਪੰਜ ਗਾਵਾਂ ਆਪਾਂ ਤੁਹਾਨੂੰ ਨਾਲ ਤਾਂ ਧਾਰਾਂ ਮਰਵਾ ਕੇ ਦਿਖਾਵਾਂਗੇ, ਚਾਰ ਗਾਵਾਂ ਦੀਆਂ ਕਰਮ ਵਾਲੀਆਂ ਦੇ ਗਊ ਮਾਤਾ ਦੀ, ਤੇ ਨਾਲ ਹੀ ਵੀਰੇ ਤੁਹਾਨੂੰ ਪ੍ਰੋਪਰ ਰੇਟ ਦੱਸਾਂਗੇ ਇਹਨਾਂ ਦੇ। ਅੱਜ ਆਪਾਂ ਇਹ ਸੌਦੇ ਵੀਰੇ ਤੁਹਾਨੂੰ ਆਨਲਾਈਨ ਦਿੰਨੇ ਆ। ਆਨਲਾਈਨ ਸੌਦੇ ਵੀਰੇ ਇਸ ਕਰਕੇ ਦਿੰਨੇ ਆ, ਮਾੜੀ ਜੀ ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਇੱਧਰੋਂ ਮਾੜਾ ਦਿਖਾ ਦਿਓ, ਕਿਉਂਕਿ ਵੀਰੇ ਅਸੀਂ ਸਾਈਲੇਜ ਪਾ ਰਹੇ ਆ। ਪਰਮਾਤਮਾ ਦੀ ਕਿਰਪਾ ਸਦਕਾ ਸਾਈਲੇਜ ਪਾ ਰਹੇ ਆ ਵੀਰੇ। ਆਪਣਾ ਜਿਹੜਾ ਮੱਕੀ ਆ ਨਾ, ਤਕਰੀਬਨ ਆਪਣੇ ਜਾਣੀ ਦੀ 11, 11.5 ਕਿੱਲੇ ਮੱਕੀ ਦੇ ਹੈਗੇ ਆ। 2 ਦਿਨ ਹੋ ਗਏ ਪਾਉਂਦੇ ਨੂੰ ਵੀਰੇ, 2 ਦਿਨ ਸਾਨੂੰ ਹੋਰ ਲੱਗ ਜਾਣੇ ਆ। ਤੇ ਇਸ ਕਰਕੇ ਵੀਰੇ ਆਪਾਂ ਮਾਲ ਜਾਣੀ ਕਰਮ ਵਾਲੀਆਂ ਇਹ, ਤੇ ਇਦਾਂ ਹੀ ਆਪਾਂ ਤੁਹਾਨੂੰ ਯਾਨੀ ਦੀ ਆਨਲਾਈਨ ਹੀ ਆਪਾਂ ਸੌਦੇ ਵੀ ਅੱਜ ਦੇ ਦਿਆਂਗੇ। ਤੇ ਆ ਜਾਓ, ਕੈਮਰਾਮੈਨ ਵੀਰ ਨੂੰ ਬੇਨਤੀ ਕਰ ਨੇੜੇ ਹੋ ਜਾਓ। ਆਹ ਵੈੜ ਵੀਰੇ ਗੱਭਣ ਆ ਗਈ ਕਰਮ ਵਾਲੀ। ਤੋਰੋਗੇ ਮਾੜੀ ਜੀ? ਤੋਰ ਦਿਓ। ਇਹ ਵੈੜ ਵੀਰੇ ਗੱਭਣ ਆ ਤੇ ਵੱਡੀ ਆ ਵੀਰੇ, ਦੂਜਾ ਸੂਆ ਸੂੰਦੀ ਆ। ਤੇ ਸੂਣ ਨੂੰ ਵੀਰੇ ਤਕਰੀਬਨ ਇਹਦੇ ਮੰਨ ਕੇ ਚੱਲ 21 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਤੇ ਚੰਗੀ ਵੀਰੇ, ਇੰਨੀਆਂ ਗੱਲਾਂ ਹੀ ਛੱਡ ਦਿਓ। ਇਹ ਤੁਹਾਨੂੰ ਨੇੜੇ ਤੋਂ ਦਿਖਾਵਾਂਗੇ ਵੀਰੇ। ਤੇ ਜਿਹੜਾ ਜਾਣੀ ਵੀਰ ਮਰਜ਼ੀ ਲੈ ਜੇ ਵੀਰੇ, ਦੁੱਧ ਜਾਣੀ ਤਕਰੀਬਨ ਇਹ ਕਰਮ ਵਾਲੀ 25 ਕਿਲੋ ਦੇ ਅੱਡੇ ਸੱਟੇ ਵੀਰੇ ਕੱਢੂਗੀ, 25 ਕਿਲੋ ਦੇ ਅੱਡੇ ਸੱਟੇ ਕੱਢੂਗੀ, ਭਾਅ ਚ ਦੇ ਦਿਆਂਗੇ ਤੁਹਾਨੂੰ ਵੀਰੇ। ਆਪਾਂ ਉੱਥੇ ਨੇੜੇ ਬੰਨ੍ਹ ਲਿਆਂਦੇ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ। ਹਾਂਜੀ ਵੀਰੇ, ਮੇਰਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal ਕਲਾਂ ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal ਕਲਾਂ 1.5 ਕਿਲੋਮੀਟਰ ਚੱਲ ਕੇ ਕਨਾਲੀ ਸੜਕ ਤੇ ਆਪਣਾ ਫਾਰਮ ਹੈਗਾ, ਜ਼ਿਲ੍ਹਾ ਵੀਰੇ ਬਰਨਾਲਾ ਹੈਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ, 62807 13934, 62807 13934। ਨੇੜੇ ਲਿਆਓ ਜੀ। ਆਹ ਦੇਖੋ ਵੀਰੇ, ਨਾੜਾਂ ਕਿੰਨੀਆਂ ਚੰਗੀਆਂ। ਦੇਖੋ ਗੱਭਣ ਆ ਵੀਰੇ, ਠੰਡੀ ਸੀਲ, ਇੰਨੀਆਂ ਗੱਲਾਂ ਹੀ ਛੱਡ ਦਿਓ, ਬਾਹਲੀ ਨਜਾਇਜ਼ ਚੰਗੀ ਠੰਡੀ ਸੀਲ ਆ, ਸਿਰਾ ਵੱਛੀ ਆ ਜਿਹਨੂੰ ਅਸਲ ਕਹਿੰਦੇ ਹੁੰਦੇ ਆ। ਦੇਖ ਸਕਦੇ ਹੋ ਵੀਰੇ, ਯਾਨੀ ਕੱਚੀ ਕੱਚੀ ਆ ਵੀਰੇ, 10 ਦਿਨ ਬਾਕੀ ਆ। ਦੇਖੋ ਪੂਛ ਚੱਕ ਲਈ ਕਰਮ ਵਾਲੀ ਨੇ, ਕ੍ਰਾਸ ਵਹਿੜਾਂ ਕਰਨੀ ਆ ਤੋਹਫਾ। ਉਦੋਂ ਅੱਗੇ ਆ ਜਾਓ ਵੀਰੇ, ਤਾਜੀ ਸੂਈ ਆ ਤੇ ਇਹ ਵੈੜ ਵੀਰੇ ਕੱਲ ਸੂਈ ਆ, ਦੇਖੋ ਨਾੜੂਆ ਨਾਲ ਆ, ਬਿਲਕੁਲ ਕੱਲ ਸੂਈ ਆ, ਮਗਰ ਇਹਦੇ ਵੱਛੀ ਆ। ਤੇ ਤੁਹਾਨੂੰ ਵੀਰ ਜੀ ਦੀਆਂ ਧਾਰਾਂ ਆਪਾਂ ਮਰਵਾ ਕੇ ਦਿਖਾ ਦਿੰਦੇ ਆ ਕਰਮ ਵਾਲੀ ਦੀਆਂ। ਤੇ ਮਾੜਾ ਬੱਚਾ ਲਾ ਦਿਓ ਜੀ, ਬੱਚਾ ਲਾ ਦਿਓ, ਬੱਚਾ ਲਾ ਦਿਓ, ਮਾੜਾ ਜਿਹਾ ਕਰ ਦਿਓ ਬਸ, ਆਪਾਂ ਧਾਰਾਂ ਮਰਵਾ ਕੇ ਦਿਖਾ ਦਿੰਦੇ ਆ। ਇਹਦਾ ਵੀ ਵੀਰੇ ਆਪਣਾ 62,000 ਮੁੱਲ ਆ ਜੀ, ਮੁੱਲ ਇਹਦਾ ਵੀਰੇ 62,000 ਆ ਤੇ ਮਾਣ ਤਾਣ ਹੋ ਜੂ ਮੇਰੇ ਵੀਰ ਦਾ, ਮਾਣ ਤਾਣ ਹੋ ਜੂਗਾ। ਆਪਾਂ ਉਦਾਂ ਤੁਹਾਨੂੰ ਵੀਰੇ ਧਾਰਾਂ ਮਰਵਾ ਕੇ ਦਿਖਾ ਦਿੰਦੇ ਆ। ਦੇਖੋ ਜੀ, ਚੋਣ ਚਾਣ ਇਹਦਾ ਬੜਾ ਚੰਗਾ ਵੀਰੇ, ਦੇਖੋ। ਠੀਕ ਆ ਜੀ।
ਕੋਈ ਨਿਆਣਾ ਨਹੀਂ ਪਾਇਆ।
ਕੋਈ ਨਿਆਣਾ ਨਹੀਂ ਵੀਰੇ, ਕੋਈ ਗੱਲਬਾਤ ਨਹੀਂ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ।
62,000।
ਹਾਂਜੀ, ਦੇਖ ਸਕਦੇ ਹੋ ਵੀਰੇ, ਇਹਦਾ 62,000 ਵੀਰੇ ਮੁੱਲ ਆ। ਨੇੜੇ ਕਰ ਦਿਓ ਜੀ। ਆ ਦੇਖੋ ਦੁੱਧ ਚਿੱਟਾ ਵੀਰੇ, ਆ ਦੇਖੋ ਦੁੱਧ ਚਿੱਟਾ ਜੀ, ਕੋਈ ਸਿੱਧੀ ਨਹੀਂ, ਕੋਈ ਉਹ ਨਹੀਂਗਾ। ਮੁੱਠੀ ਦੇ ਚੋਣ ਵਾਲਾ ਵੀਰੇ ਥਣ ਹੈਗਾ, ਆ ਦੇਖ ਸਕਦੇ ਹੋ ਜੀ। ਕੱਲਾ ਕੱਲਾ ਵੀਰੇ ਮੰਨ ਕੇ ਚੱਲ ਨਿਖਰਵਾਂ ਥਣ ਲੱਗਿਆ ਕਰਮ ਵਾਲੀ ਦਾ। ਠੀਕ ਆ ਜੀ, ਜਿਵੇਂ ਮਰਜ਼ੀ ਵੀਰੇ ਭਰਾਈ ਚੱਲੋ। ਆ ਦੇਖੋ ਜੀ, ਠੀਕ ਆ ਜੀ, 62,000 ਰੁਪਈਆ ਵੀਰੇ ਇਹਦੀ ਡਿਮਾਂਡ ਆ। ਤੇ ਇਸ ਵਕਤ ਵੀਰੇ ਹਜੇ ਇਹਦੇ ਥੱਲੇ 12 ਕੁ ਕਿਲੋ ਬੌਲੀ ਹੋਊਗੀ। 11, ਤੁਸੀਂ ਜਾਣੀ ਦੀ ਸਾਡੇ ਨਾਲ ਸੌਦਾ ਲਾਉਣਾ ਵੀਰੇ, 11 ਕਿਲੋ ਦੁੱਧ ਮੰਨ ਕੇ ਲਾਉਣਾ। ਤੇ ਵੀਰੇ ਕੱਲ੍ਹ ਸੂਈ ਆ ਤਾਜੀ। ਆਹ ਦੇਖ ਸਕਦੇ ਹੋ ਵੱਛੀ ਦੇ ਵੀਰੇ ਗਿੱਲਾ ਨਾੜੂਆ ਨਾਲ ਆ, ਆਹ ਦੇਖ ਸਕਦੇ ਹੋ। ਤੇ 62,000 ਇਹਦੀ ਵੀਰੇ ਕੀਮਤ ਆ ਗਈ। ਮੁੱਲ ਕਰਿਆ ਜਾਣੀ ਦੀ ਵੀਰਾਂ ਨਾਲ, ਜਾਣੀ ਦੀ ਇਹਦਾ ਸੌਦਾ ਆਪਣਾ ਹੋ ਜੂ, ਮਾਣ ਤਾਣ ਹੋ ਜੂਗਾ। ਬਾਹਲਾ ਲੰਮਾ ਚੌੜਾ ਫਰਕ ਨਹੀਂ ਪੈਣਾ, ਕੋਈ ਵੀ ਵੀਰ ਮੰਗ ਸਕਦਾ ਹੈਗਾ। ਦੁੱਧ ਜਾਣੀ ਮੈਂ ਬਾਹਲਾ ਨਹੀਂ ਵੀਰੇ ਮੰਨਦਾ, ਸਾਡੇ ਫਾਰਮ ਤੇ ਖੜੀ ਰਹੀ 3-4 ਦਿਨ ਨੂੰ ਵੀਰੇ 13 ਤੋਂ 14 ਕਿਲੋ ਕਰ ਦਿਆਂਗੇ। ਜਾਣੀ ਅੱਜ ਹਜੇ ਬੌਲੀ ਦੇ ਵਿੱਚ ਆ। ਕੋਈ ਨੇੜੇ ਵਾਲਾ ਵੀਰ ਉਹ ਦੋ ਟਾਈਮ ਚੋ ਕੇ ਲਿਜਾ ਸਕਦਾ ਗਾ, ਉਦੋਂ ਦੂਰ ਵਾਲੇ ਵੀਰ ਨੇ ਲਿਜਾਣੀ ਆ ਵੀਰੇ ਆਨਲਾਈਨ ਲੈ ਸਕਦਾ। ਜਿੰਨੀ ਕੁ ਗੱਲ ਕਹੀ ਆ ਉਨੀ ਕੁ ਮਿਲ ਜੂਗੀ। ਤਕਰੀਬਨ ਦੁੱਧ ਜਾਣੀ 10 ਤੋਂ 11 ਕਿਲੋ ਹਜੇ ਹੋਊਗਾ। ਬੌਲੀ ਆ ਵੀਰੇ ਤਾਜੀ ਥੱਲੇ। ਦੁੱਧ ਜਾਣੀ ਬਾਹਲਾ ਨਹੀਂ ਮੈਂ ਮੰਨਦਾ ਵੀਰੇ, ਜਾਣੀ ਡੰਗ ਦਾ 7 ਕਿਲੋ, 14 ਕਿਲੋ ਦਾ ਕਰਮ ਵਾਲੀ ਦਾ ਦੇਣ ਦਾ ਹੱਕ ਬਣਦਾ। ਮੂੰਹੋਂ ਵੀਰੇ ਛੇ ਦੰਦ ਆ, ਮਗਰ ਵੱਛੀ ਆ। ਐਦੂੰ ਅੱਗੇ ਆ ਜਾਓ ਜੀ। ਇਹਦਾ ਵੀਰੇ 68,000 ਆ, 68,000 ਆ। ਦੂਜਾ ਸੂਆ ਸੂੰਦੀ ਆ, ਸੂਈ ਵੀ ਆ, ਮਗਰ ਇਹਦੇ ਵੀ ਵੱਛੀ ਆ। ਆ ਦੇਖ ਸਕਦੇ ਹੋ ਵੀਰੇ, ਮਗਰ ਇਹਦੇ ਵੀ ਵੱਛੀ ਆ। ਇਹ ਵੀਰੇ 4 ਦਿਨ ਦੀ ਸੂਈ ਆ ਤੇ ਚੋਣ ਇਹਦਾ ਵੀ ਜ਼ਬਰਦਸਤ ਆ। ਆ ਦੇਖ ਸਕਦੇ ਹੋ, ਦੇਖੋ ਵੀਰੇ, ਚੋਣ ਇਹਦਾ ਵੀ ਜ਼ਬਰਦਸਤ ਆ ਜੀ। ਠੀਕ ਆ ਜੀ, ਕਿਆ ਬਾਤਾਂ ਲੱਗਿਆ ਚੋਣ ਵੀਰੇ, ਦੇਖੋ, ਦੇਖ ਸਕਦੇ ਹੋ ਜੀ। ਦੇਖੋ ਵੀਰੇ, ਕੱਲੀ ਕੱਲੀ ਚਾਰ ਚੁਫੇਰੋਂ ਗਿੱਠ ਗਿੱਠ ਆ। ਤੇ ਆਹ ਨੇੜੇ ਕਰ ਦਿਓ ਜੀ। ਆ ਦੇਖੋ ਵੀਰੇ, ਦੇਖੋ, ਕੋਈ ਗੱਲਬਾਤ ਨਹੀਂ। ਦੇਖੋ ਜੀ, ਆ ਦੇਖੋ ਜੀ, ਇਹਦਾ 68,000 ਹੈ ਜੀ ਮੁੱਲ, ਮਾਣ ਤਾਣ ਮੇਰੇ ਵੀਰ ਦਾ ਹੋ ਜਾਊਗਾ ਜੀ। ਇਹਦੇ ਥੱਲੇ ਹੋਊਗਾ ਵੀਰੇ 16 ਕਿਲੋ ਦੁੱਧ ਇਸ ਵਕਤ, 16 ਕਿਲੋ ਦੁੱਧ ਹੋਊਗਾ ਵੀਰੇ। ਤੇ ਤੁਹਾਨੂੰ ਦੁਬਾਰਾ ਵੀ ਮਰਵਾ ਦੇਣਾ ਧਾਰਾਂ। ਤੇ ਮਾੜੀ ਆ ਬਾਲਟੀ ਕਰ ਦਿਓ ਜੀ, ਮਾੜੀ ਬਾਲਟੀ ਕਰ ਦਿਓ, ਥੱਲੇ ਦੁੱਧ ਡੁੱਲ੍ਹਣਾ ਮਾੜਾ ਹੁੰਦਾ। ਦੁੱਧ ਆ ਪਾਣੀ ਦੇ ਦੇ ਮਾੜਾ ਜਿਹਾ। ਇਹਦਾ ਵੀਰੇ 68,000 ਰੁਪਈਆ ਮੁੱਲ ਆ, 16 ਕਿਲੋ ਦੁੱਧ ਰੈਡੀ ਆ ਵੀਰੇ, 4 ਦਿਨ ਦੀ ਸੂਈ ਥੱਲੇ। ਸਾਡੇ ਫਾਰਮ ਤੇ ਵੀਰੇ ਖੜੀ ਰਹੀ ਕਰਮਾਂ ਵਾਲੀ, ਤੇ ਆਪਾਂ ਵੀਰੇ ਇਹਦਾ 20 ਕਿਲੋ ਦੁੱਧ ਚਵਾ ਦਿਆਂਗੇ, ਪਰ 16 ਕਿਲੋ ਵੀਰੇ ਰੈਡੀ ਆ। ਦੇਖੋ ਚੋਣ ਦੇਖੋ ਵੀਰੇ ਵੱਛੀ ਦਾ। ਠੀਕ ਆ ਜੀ। ਉਦੋਂ ਅੱਗੇ ਦਾ ਮਾੜਾ ਜੱਗ 'ਚ ਪਾਣੀ ਦੇ ਦੇ, ਉਹਦਾ ਵੀ ਥਣ ਧੋ ਲਾਂਗੇ। ਇਹਦਾ 68,000 ਆ ਵੀਰੇ, ਮਗਰ ਵੱਛੀ ਆ, ਮਗਰ ਵੱਛੀ ਆ ਵੀਰੇ। ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, 13 ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ। ਤੇ ਆਨਲਾਈਨ ਪੇਮੈਂਟ ਦੀ ਵੀਰੇ ਸੁਵਿਧਾ ਸਾਰੀ ਆ, ਸਵੈਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ, ਜਿਵੇਂ ਮਰਜ਼ੀ ਪੇਮੈਂਟ ਚੱਕ ਸਕਦੇ ਹੋਗੇ। ਤੇ ਉਦੋਂ ਅੱਗੇ ਫੜਾਓ ਜੀ, ਪਾਣੀ ਫੜਾਓ, ਪਾਣੀ ਫੜਾ ਦਿਓ ਜੀ। ਇਹ ਵੀਰੇ ਤਾਜੀ ਸੂਈ ਆ। ਤੇ ਇਹ ਪਾਸੋਂ ਮਾੜਾ ਪਾਣੀ ਲਿਆਓ ਜੀ, ਪਾਣੀ ਲਿਆਓ ਮਾੜਾ ਜਿਹਾ। ਤੇ ਵੀਰੇ ਇਹਦੇ ਮਗਰ ਵੱਛਾ ਹੈਗਾ ਤੇ 14 ਕਿਲੋ ਵੀਰੇ ਦੁੱਧ ਹਲੇ ਰੈਡੀ ਹੋਊਗਾ। ਇਹਦੀ ਵੀਰੇ ਕੀਮਤ 65,000, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, 6-0 ਦੇ ਲਵੇ ਤਵੇ ਫੈਟ ਸਿੱਟੂ ਕਰਮਾਂ ਵਾਲੀ। ਥੋੜਾ ਜਿਹਾ ਪਾਣੀ ਦੀ ਕਿਰਸ ਕਰਕੇ। ਇਹਦਾ ਵੀਰੇ 65,000 ਆ।
ਇਹਦਾ 65,000 ਰੁਪਈਆ ਵੀਰ ਜੀ। ਇਹਦੇ ਨਿਆਣਾ ਦੇਖੋ, ਪਾਉਣ ਦੀ ਲੋੜ ਨਹੀਂ ਵੀਰੇ। ਕੱਲੀ ਉਹ ਸਿਰੇ ਵਾਲੀ ਵਹਿੜ ਆ ਸਾਡੀ। ਸਰਪੰਚ ਸਾਹਿਬ, ਨਿਆਣਾ ਲਾਓ ਉਹਦੇ ਸਿਰੇ ਵਾਲੀ ਦੇ, ਉਹਨੂੰ ਸਿਰੇ ਵਾਲੀ ਦੇ ਨਿਆਣਾ ਲਾਓ। ਤੇ ਦੇਖ ਸਕਦੇ ਹੋ ਵੀਰੇ, ਇਹ ਵੀ ਵਹਿੜ ਵੀਰੇ ਕੋਕਾ ਹੀ ਹੈ। ਆ ਦੇਖੋ ਜੀ, ਇਹਦਾ 65,000 ਆ ਵੀਰ ਜੀ, 65,000 ਆ। ਵੀਰ ਦਾ ਮਾਣ ਤਾਣ ਹੋ ਜਾਊਗਾ। ਯਾਨੀ ਦੁੱਧ ਵੀਰੇ ਥੱਲੇ ਇਸ ਵਕਤ ਹੋਊਗਾ 14 ਕਿਲੋ, ਦੁੱਧ ਦੇ ਜੂ ਵੱਛੀ 17 ਤੋਂ 18 ਕਿਲੋ ਜੀ। ਆ ਦੇਖ ਸਕਦੇ ਹੋ ਜੀ, ਚੰਗੀ ਹੈ ਵੀਰੇ ਵੱਛੀ। ਤੇ ਇਦੋਂ ਅਗਲੀ ਨੂੰ ਵੀ ਮਰਵਾ ਦਿਓ ਮਾੜਾ ਜਿਹਾ ਜੀ, ਉਹ ਸਾਰੇ ਮਰਵਾ ਦਿਓ ਜੀ। ਹਾਂਜੀ, ਅਗਲੀ ਨੂੰ ਮਰਵਾ ਦੇਣੇ ਜੀ। ਆ ਮਾਰ ਦਿਓ ਸਰਪੰਚ ਸਾਹਿਬ, ਧਾਰਾਂ ਮਾਰ ਦਿਓ ਇਹਦੀਆਂ। ਇਹਦਾ ਵੀ ਵੀਰੇ 65,000 ਆ। ਇਹਦਾ ਮਾਣ ਤਾਣ ਹੋਰ ਹੋ ਜੂ। ਮਗਰ ਇਹਦੇ ਬੱਸਾ, 4-5 ਦਿਨ ਦੀ ਸੂਈ ਆ ਤੇ ਬੱਚਾ ਥੋੜਾ ਜਿਹਾ ਵੀਰੇ ਡਾਊਨ ਆ ਇਹਦਾ। ਮਾਣ ਤਾਣ ਹੋ ਜੂ। ਦੁੱਧ 16 ਕਿਲੋ ਵੀਰੇ ਕੰਡੇ ਦਾ ਤੋਲ ਹੈਗਾ ਗਾ। ਮਾਰ ਦਿਓ ਧਾਰਾਂ ਸਰਪੰਚ ਸਾਹਿਬ ਇਹਦੀਆਂ ਵੀ, ਮਾਰ ਦਿਓ ਧਾਰਾਂ ਜੀ। ਆ ਲਓ, ਧਾਰਾਂ ਮਾਰ ਦਿਓ ਜੀ, ਮਾਰ ਦਿਓ ਧਾਰਾਂ। ਇਹਦਾ ਵੀਰੇ 65,000 ਆ, ਮਾਣ ਤਾਣ ਹੋ ਜੂ। ਜਿਹੜਾ ਮਰਜ਼ੀ ਵੀਰ ਆਨਲਾਈਨ ਲੈ ਸਕਦਾ। ਜਿਹੜਾ ਵੀਰੇ ਜਿੰਨਾ ਦੁੱਧ ਦੱਸਿਆ, ਜਿੰਨੀ ਗੱਲ ਕਹੀ ਆ, ਜਿੰਨੀ ਹੈਗੀ ਆ, ਉਨੀ ਦੱਸੀ ਆ। ਇਹ ਚੀਜ਼ ਨਹੀਂ ਵੀ ਦੱਸਿਆ ਕੁਛ ਆ, ਨਿਕਲੂ ਕੁਛ ਹੋਰ, ਉਹ ਚੀਜ਼ ਨਹੀਂ ਹੈਗੀ। ਇਹ ਗਰਲੈਂਡੋ ਦੇ ਵਿੱਚ ਪੈਂਦੀ ਆ ਵੀਰੇ, ਗਰਲੈਂਡੋ ਦੇ ਵਿੱਚ ਪੈਂਦੀ ਆ। ਚਲੋ ਚੋ ਦਿਓ ਜੀ, ਮਾਰ ਦਿਓ ਧਾਰਾਂ, ਫਿਰ ਵੀਡੀਓ ਲੰਮੀ ਬਣ ਜੂਗੀ। ਤੇ ਇਹਦੇ ਥੱਲੇ ਵੀਰੇ 16 ਕਿਲੋ ਹੋਊਗਾ ਰੈਡੀ ਇਸ ਵਕਤ ਕੰਡੇ ਦਾ ਚੋਣ। ਜਿਹੜਾ ਦੁੱਧ ਤੋਲ ਕੇ ਵੀਰੇ 16 ਕਿਲੋ ਜਿਹੜਾ ਮਰਜ਼ੀ ਵੀਰ ਤੋਲ ਕੇ ਲਿਜਾ ਸਕਦਾ ਹੈਗਾ। 2-4 ਦਿਨ ਤੱਕ ਵੀਰੇ ਦੁੱਧ ਇਦੂੰ ਵੀ ਵਧੂਗਾ, ਕਿਉਂਕਿ ਸਾਡੀ ਇਹ ਵੀ। ਮਗਰ ਥਣਾਂ ਚੋਂ ਮਾਰ ਦਿਓ ਸਰਪੰਚ ਸਾਹਿਬ, ਕਿਉਂਕਿ ਵੀਰੇ ਅਸੀਂ ਚਾਰ ਪਾਉਂਦੇ ਕਰਕੇ ਥੋੜੀ ਸਮਾਈ ਮਾਲ ਦੀ ਘੱਟ ਆ। ਆ ਜਾਓ, ਇਦੂੰ ਅੱਗੇ ਲਿਆਓ ਜੀ। ਇਹਦਾ ਵੀਰੇ 65,000, ਮਾਣ ਤਾਣ ਹੋਊਗਾ, 16 ਕਿਲੋ ਰੈਡੀ। ਗਾਂਹ ਜਾਓ ਜੀ, ਇਹਦੇ ਮਗਰ ਬੱਸਾ ਗਾ ਜੀ। ਤੇ ਆ ਵੀ ਵੀਰੇ ਤਾਜ਼ੀ ਸੂਈ ਆ, ਇਹਦਾ ਵੀ 65,000 ਆ। ਇਹਦੇ ਥੱਲੇ ਹੋਊ 13 ਤੋਂ 14 ਕਿਲੋ ਵੀਰੇ। ਇਹ ਤਾਜ਼ੀ ਆ ਬਿਲਕੁਲ, 2 ਦਿਨ ਹੋਏ ਇਹਨੂੰ ਤਾਂ। ਉਹ ਦੇਖ ਸਕਦੇ ਹੋ, ਨਾੜੂਆ ਨਾਲ ਆ, ਗਿੱਲਾ ਬੱਚਾ ਗਾ ਵੀਰੇ। ਫੈਟ ਇਹਦੀ ਬਹੁਤ ਚੰਗੀ ਆ ਵੀਰੇ, 6-0 ਦੇ ਲਵੇ ਫੈਟ ਆ ਇਹਦੀ, 5-6, 5-7 ਐ ਆਉਂਦੀ ਆ। ਦੁੱਧ ਦੇਊਗੀ 17-17 ਕਿਲੋ ਵੀਰੇ। ਇਹ ਬਾਈ ਦਾ ਵੀਰੇ 68,000 ਆ, 16 ਤੋਂ 17 ਕਿਲੋ ਕੰਡੇ ਦਾ ਤੋਲੇ ਥੱਲੇ ਰੈਡੀ ਆ ਵੀਰੇ। ਤੇ ਇਹਦਾ ਵੀਰ ਜੀ 68,000 ਆ, ਮਗਰ ਵੱਛੀ ਆ। ਉਦੋਂ ਅੱਗੇ ਆ ਜਾਓ ਵੀਰੇ। ਤੇ ਆਹ ਬਿਲਕੁਲ ਤਾਜ਼ੀ ਆ ਵੀਰੇ, ਕੱਲ ਦੀ ਸੂਈ ਆ ਗੀ, ਸਿਰਫ ਆਪਾਂ ਤਿੰਨ ਡੰਗ ਚੋਈ ਆ। ਇਹਦੇ ਥੱਲੇ ਵੀਰੇ 11 ਕੁ ਕਿਲੋ ਹੋਊਗਾ, 12 ਹੋਵੇ, 11 ਮੰਨ ਲਓ, ਯਾਨੀ ਦੁੱਧ ਜ਼ਿਆਦੇ ਨਹੀਂ, 14 ਕੁ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਦੇਊਗੀ। ਇਹਦਾ 62,000 ਆ। ਤੇ ਉਦੋਂ ਅੱਗੇ ਵਾਲੀ ਵੀਰੇ ਆਪਾਂ 85 ਦੀ ਦੇਵਾਂਗੇ ਜੈਸ ਨੋ। ਉੱਠ ਪੁੱਤ ਓਏ, ਇਹ 85 ਦੀ ਦੇਵਾਂਗੇ।
ਜਿਹੜਾ ਲਾਟ ਆ ਵੀਰੇ ਵੱਡਾ 30 ਤੋਂ 35 ਗਾਈਆਂ ਵਾਲਾ, ਉਹ ਆਪਾਂ ਹਜੇ ਕੋਈ ਦਿਨ ਅੜਕ ਕੇ ਕੱਢਾਂਗੇ, ਕਿਉਂਕਿ ਵੀਰੇ ਹਜੇ ਆਪਾਂ ਝੋਨੇ ਝਾਨੇ, ਕਿਉਂਕਿ ਸਾਈਲੇਜ ਪਾ ਕੇ ਫਿਰ ਝੋਨੇ ਦੇ ਵਿੱਚ ਵੀ ਆਪਣਾ ਵੀਰੇ ਟਾਈਮ ਲੰਘ ਜੂਗਾ। ਤੇ ਜਿਹੜਾ ਵੀ ਮਰਜ਼ੀ ਵੀਰ ਸਾਥੋਂ ਵੀਰੇ ਨਗ ਮੰਗ ਸਕਦਾਗਾ, ਆਨਲਾਈਨ ਨਗ ਵੀਰੇ ਆਪਾਂ ਦੇ ਦਿਆਂਗੇ, ਕੋਈ ਵੀ ਵੀਰ ਮੰਗ ਸਕਦਾਗਾ। ਤੇ ਇਹ ਆਪਣੇ YouTube channel ਤੇ ਜਾਣੀ ਹੈ ਵੀਡੀਓ Chhiniwal Dairy Farm ਤੇ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਟਰਾਂਸਪੋਰਟ ਦੀ ਸੁਵਿਧਾ ਸਾਰੀ ਆ ਵੀਰੇ। ਹਾਂਜੀ, ਮੇਰਾ ਐਡਰੈਸ ਇੱਕ ਵਾਰ ਫੇਰ ਨੋਟ ਕਰ ਲਓ ਵੀਰੇ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan, ਵੱਡਾ ਸੀਨੀਵਾਲ। ਫਾਰਮ ਆ Chhiniwal ਕਲਾਂ, 1.5 ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਆਪਣਾ ਫਾਰਮ ਆ, ਜ਼ਿਲ੍ਹਾ ਵੀਰੇ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ, 62807 13934, 62807 13934। ਇਹ ਤੇ ਹਾਂਜੀ ਵੀਰ ਜੀ ਸੰਪਰਕ ਕਰ ਸਕਦੇ ਹੋ। ਜਿਹੜੇ ਵੀਰੇ ਰੇਟ ਬੋਲੇ ਤੇ ਜ਼ਿਆਦਾ ਫਰਕ ਨਹੀਂ ਪੈਣਾ, ਕੋਈ ਮਾਣ ਤਾਣ ਵਾਲੇ ਸੌਦੇ ਹੋਣਗੇ, ਕੋਈ ਵੀਰ ਜ਼ਿਆਦਾ ਜਾਣੀ ਦੀ ਵੱਟਾ ਨਹੀਂ ਆਪਣਾ ਪੈਣਾਗਾ। ਇਹ ਆਪਾਂ ਵੀਡੀਓ 'ਚ ਪਹਿਲਾਂ ਦੱਸਤਾ। ਹਾਂਜੀ, ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੇ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।